ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਰੂਪ ਸਾਧ ਸੰਗਤ ਜੀ, ਅੱਜ ਆਪਾਂ ਚੌਦ੍ਹਵੀਂ ਅਸ਼ਟਪਦੀ ਦੀ ਵਿਆਖਿਆ, ਸੁਖਮਨੀ ਸਾਹਿਬ ਜੀ ਦੀ ਚੌਦ੍ਹਵੀਂ ਅਸ਼ਟਪਦੀ ਦੀ ਵਿਆਖਿਆ ਆਰੰਭ ਕਰਦੇ ਹਾਂ ਜੀ। ਸ਼ਲੋਕ। ਤਜੋ ਸਿਆਣਪ ਸੁਰਜਨੋ, ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰਖੋ, ਦੁਖ ਦੂਖ ਭਰਮ ਪਉ ਜਾਏ। ਹੇ ਬੁੱਧੀਵਾਨੋ, ਆਪਣੀ ਚਾਤਰੀ ਛੱਡ ਦਿਓ ਅਤੇ ਪਰਮਾਤਮਾ ਦਾ ਸਿਮਰਨ ਕਰੋ। ਇੱਕ ਹਰੀ ਦਾ ਹਰੀ ਦੀ ਆਸ ਮਨ ਵਿੱਚ ਰੱਖੋ ਤਾਂ ਦੁੱਖ ਭਰਮ ਦਾ ਡਰ ਦੂਰ ਕਰ ਹੋ ਜਾਵੇਗਾ। ਅਸ਼ਟਪਦੀ। ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੇ ਭਗਵਾਨ। ਮਨੁੱਖ ਦੀ ਓਟ ਸਭ ਵਿਅਰਥ ਜਾਣੋ, ਦੇਣ ਨੂੰ ਇੱਕ ਭਗਵਾਨ ਹੀ ਹੈ। ਜਿਸ ਕੇ ਦੀਏ ਰਹੇ ਅਘਾਏ, ਬਹੁਰ ਨ ਤਿਸਨਾ ਲਾਗੇ ਆਏ। ਜਿਸ ਦੇ ਦੇਣ ਨਾਲ ਰੱਜੇ ਰਹੀਦਾ ਹੈ ਅਤੇ ਮੁੜ ਤ੍ਰਿਸ਼ਨਾ ਮੁੜ ਤ੍ਰਿਸ਼ਨਾ ਆਣ ਕੇ ਨਹੀਂ ਲੱਗਦੀ। ਮਾਰੇ ਰਾਖੇ ਏਕੋ ਆਪ, ਮਾਨੁਖ ਕੇ ਕੁਛ ਨਾਹੀ ਹਾਥ। ਮਾਰਦਾ ਤੇ ਡਰਦਾ ਮਾਰਦਾ ਤੇ ਰੱਖਦਾ ਉਹੀ ਇੱਕ ਹੈ, ਮਨੁੱਖ ਦੇ ਹੱਥ ਵਿੱਚ ਕੁਛ ਨਹੀਂ ਹੈ। ਤਿਸ ਦਾ ਹੁਕਮ ਬੂਝ ਸੁਖ ਹੋਏ, ਤਿਸ ਦਾ ਨਾਮ ਰੰਖ ਕੰਠ ਪਰੋਏ। ਉਸ ਦਾ ਹੁਕਮ ਮੰਨਣ ਨਾਲ ਸੁੱਖ ਮਿਲਦਾ ਹੈ, ਉਸ ਦਾ ਨਾਮ ਹਿਰਦੇ ਵਿੱਚ ਪਰੋ ਕੇ ਰੱਖੋ। ਸਿਮਰ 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 ਪ੍ਰਭ ਸੋਏ, ਨਾਨਕ ਬਿਗਨ ਨਾ ਲਾਗੇ ਕੋਏ। ਉਸ ਪ੍ਰਭੂ ਨੂੰ ਸਦਾ ਹੀ ਸਿਮਰਨ ਨਾਲ ਕੋਈ ਵਿਘਨ ਨਹੀਂ ਲੱਗਦਾ। ਉਸਤਤ ਮਨ ਮੇ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਮਨ ਵਿੱਚ ਪਰਮਾਤਮਾ ਦੀ ਉਸਤਤੀ ਕਰੋ। ਹੇ ਮੇਰੇ ਮਨ, ਸੱਚ ਦਾ ਵਿਹਾਰ ਕਰੋ। ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲੈ ਜੀਓ। ਰਸਨਾ ਦੁਆਰਾ ਪਵਿੱਤਰ ਅੰਮ੍ਰਿਤ ਨਾਮ ਨੂੰ ਪੀਓ। ਇਸ ਤਰ੍ਹਾਂ ਮਨ ਨੂੰ ਸਦਾ ਲਈ ਸੁਖੀ ਕਰ ਲਓ। ਨੈਣੋ ਪੇਖ ਠਾਕਰ ਕਾ ਰੰਗ, ਸਾਧ ਸੰਗ ਬਿਨਸੇ ਸਭ ਸੰਗ। ਅੱਖਾਂ ਨਾਲ ਉਸ ਮਾਲਕ ਦੇ ਰੰਗ ਵੇਖੋ। ਸਾਧ ਦੇ ਸੰਗ ਕਰਕੇ ਸਭ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਚਰਨ ਚਲੋ ਮਾਰੋ ਗੋਬਿੰਦ, ਮਿਟੇ ਪਾਪ ਜਪੀਏ ਹਰ ਬਿੰਦ। ਪੈਰਾਂ ਨਾਲ ਪਰਮੇਸ਼ਰ ਦੇ ਰਸਤੇ ਉੱਪਰ ਤੁਰੋ, ਫੇ ਛਿਨ ਭਰ ਹਰੀ ਨੂੰ ਜਪਣ ਨਾਲ ਸਭ ਪਾਪ ਮਿਟ ਜਾਂਦੇ ਹਨ।
ਕਰ ਹਰ ਕਰਮ ਸਰਨ ਹਰ ਕਥਾ, ਹਰ ਦਰਗਹਿ ਨਾਨਕ ਊਜਲ ਮਥਾ। ਹੱਥਾਂ ਨਾਲ ਹਰੀ ਦੀ ਕਾਰ ਤੇ ਕੰਨਾਂ ਨਾਲ ਹਰੀ ਦੀ ਕਥਾ ਸੁਣੋ। ਹਰੀ ਦੀ ਦਰਗਹਿ ਵਿੱਚ ਤੇਰਾ ਮੱਥਾ ਉਜਲਾ ਹੋਵੇਗਾ। ਵਡਭਾਗੀ ਤੇ ਜਨ ਜਗ ਮਾਹਿ, ਸਦਾ ਸਦਾ ਹਰ ਕੇ ਗੁਣ ਗਾਏ। ਉਹ ਪੁਰਸ਼ ਜਗਤ ਵਿੱਚ ਵੱਡੇ ਭਾਗਾਂ ਵਾਲੇ ਹਨ, ਜਿਹੜੇ ਸਦਾ ਹੀ ਹਰੀ ਦੇ ਗੁਣ ਗਾਉਂਦੇ ਹਨ। ਰਾਮ ਨਾਮ ਜੋ ਕਰੇ ਵਿਚਾਰ, ਸੇ ਧਨਵੰਤ ਗਣੀ ਸੰਸਾਰ। ਜੋ ਪੁਰਸ਼ ਪ੍ਰਭੂ ਦੇ ਨਾਮ ਦਾ ਵਿਚਾਰ ਕਰਦੇ ਹਨ, ਉਹ ਸੰਸਾਰ ਵਿੱਚ ਧਨਵਾਨ ਗਿਣੇ ਜਾਂਦੇ ਹਨ। ਮਨ ਤਨ ਮੁਖ ਬੋਲੇ ਹਰ ਮੁਖੀ, ਸਦਾ ਸਦਾ ਜਨ ਤੇ ਸੁਖੀ। ਜੋ ਮਨੋਂ ਤਨੋਂ ਤੇ ਮੂੰਹੋਂ ਸ਼੍ਰੇਸ਼ਟ ਹਰੀ ਨੂੰ ਜਾਪਦੇ ਹਨ, ਉਹਨਾਂ ਨੂੰ ਸਦਾ ਹੀ ਸੁਖੀ ਜਾਣੋ। ਏਕੋ ਏਕ ਏਕ ਪਛਾਣੇ, ਏਤ ਓਤ ਕੀ ਉਹ ਸੋਝੀ ਜਾਣੇ। ਜੋ ਇੱਕ ਪ੍ਰਭੂ ਨੂੰ ਇੱਕੋ ਇੱਕ ਕਰਕੇ ਪਛਤਾਉਣਾ ਪਛ ਪਛਾਣਦਾ ਹੈ, ਉਹ ਲੋਕ ਪਰਲੋਕ ਦੀ ਸੋਝੀ ਜਾਣ ਲੈਂਦਾ ਹੈ। ਨਾਮ ਸੰਗ ਜਿਸ ਕਾ ਮਨ ਮਾਨਿਆ, ਨਾਨਕ ਤਿਨੇ ਨਿਰੰਜਨ ਜਾਣਿਆ। ਜਿਸ ਦਾ ਮਨ ਨਾਮ ਨਾਲ ਮੰਨ ਗਿਆ ਹੈ, ਉਸ ਨੇ ਹੀ ਪਰਮਾਤਮਾ ਨੂੰ ਜਾਣਿਆ ਹੈ। ਗੁਰ ਪ੍ਰਸਾਦ ਨਾਨਕ ਆਪ ਸੂਝੈ, ਤਿਸ ਕੀ ਜਾਣੋ ਤ੍ਰਿਸ਼ਨਾ ਬੁਝੈ। ਗੁਰੂ ਕਿਰਪਾ ਨਾਲ ਉਸ ਨੂੰ ਆਪਣਾ ਆਪ ਸੁੱਝ ਜਾਵੇ, ਉਸ ਦੀ ਜਾਣੋ ਤ੍ਰਿਸ਼ਨਾ ਬੁਝ ਗਈ। ਸਾਧ ਸੰਗ ਹਰ ਹਰ ਜਸ ਕਹਿਤ, ਸਰਬ ਰੋਗ ਤੇ ਉਹ ਹਰ ਜਨ ਰਹਿਤ। ਜੋ ਸਾਧ ਸੰਗਤ ਵਿੱਚ ਮਿਲ ਕੇ ਹਰੀ ਦਾ ਜਸ ਕਰਦਾ ਹੈ, ਉਹ ਹਰੀ ਦਾ ਭਗਤ ਸਭ ਰੋਗਾਂ ਤੋਂ ਰਹਿਤ ਹੋ ਜਾਂਦਾ ਹੈ। ਅਨਦਿਨ ਕੀਰਤਨ ਕੇਵਲ ਬਖਾਨ, ਗ੍ਰਹਿਸਤ ਮੈਂ ਸੋਈ ਕਿਰਪਾ ਨਿਰਵਾਣ। ਜੋ ਦਿਨ ਰਾਤ ਸਿਰਫ ਹਰੀ ਦਾ ਕੀਰਤਨ ਕਰਦਾ ਹੈ, ਉਹੀ ਪੁਰਸ਼ ਗ੍ਰਹਿਸਤ ਵਿੱਚ ਅਤੀਤ ਹੈ। ਏਕ ਉਪਰ ਜਿਸ ਜਨ ਕੀ ਆਸਾ, ਜਿਸ ਪੁਰਸ਼ ਦੀ ਇੱਕ ਉੱਪਰ ਆਸ ਹੈ। ਤਿਸ ਕੀ ਕਟਿਐ ਜਮ ਕੀ ਫਾਸਾ। ਪਾਰ ਬ੍ਰਹਮ ਕੀ ਜਿਸ ਮਨ ਭੂਖ, ਉਸ ਦੀ ਜਮਾਂ ਹੀ ਫਾਹੀ ਕੱਟੀ ਜਾਂਦੀ ਹੈ, ਜਿਸ ਨੇ ਮਨ ਵਿੱਚ ਪਰਮੇਸ਼ਰ ਦੀ ਭੁੱਖ ਹੈ, ਜਿਸ ਦੇ ਮਨ ਵਿੱਚ ਪਰਮੇਸ਼ਰ ਦੀ ਭੁੱਖ ਹੈ। ਨਾਨਕ ਤਿਸੇ ਨ ਲਾਗੇ ਦੂਖ, ਜਿਸ ਕੋ ਹਰ ਪ੍ਰਭ ਮਨ ਚਿਤ ਆਵੈ। ਉਸ ਨੂੰ ਕੋਈ ਦੁੱਖ ਨਹੀਂ ਲੱਗਦਾ, ਜਿਸ ਨੂੰ ਹਰੀ ਪ੍ਰਭੂ ਮਨ ਵਿੱਚ ਚੇਤੇ ਆਉਂਦਾ ਹੈ। ਸੋ ਸੰਤ ਸੁਹੇਲਾ ਨਹੀਂ ਡਲਾਵੈ, ਜਿਸ ਪ੍ਰਭ ਆਪਣਾ ਕਿਰਪਾ ਕਰੇ। ਉਹ ਸੁਖੀ ਸੰਤ ਹੈ, ਉਸ ਦਾ ਮਨ ਨਹੀਂ ਡੋਲਦਾ।
ਜਿਸ ਉੱਤੇ ਪ੍ਰਭੂ ਦਾ ਪ੍ਰਭੂ ਆਪਣੀ ਕਿਰਪਾ ਕਰਦਾ ਹੈ। ਸੋ ਸੇਵਕ ਕੋ ਕਿਸ ਤੇ ਡਰੇ। ਦੱਸੋ, ਉਹ ਸੇਵਕ ਕਿਸ ਤੋਂ ਡਰ ਸਕਦਾ ਹੈ? ਜੈਸਾ ਸਾ ਤੈਸਾ ਦ੍ਰਿਸ਼ਟਾਇਆ, ਆਪਣੇ ਕਾਰਜ ਮੈਂ ਆਪ ਸਮਾਇਆ। ਉਸ ਨੂੰ ਜੈਸਾ ਹੀ ਜੈਸਾ ਸੀ ਵੈਸਾ ਹੀ ਪ੍ਰਭੂ ਦਿਸ ਪਿਆ। ਆਪਣੇ ਕੀਤੇ ਹੋਏ ਕੰਮ ਉਹ ਆਪ ਹੀ ਸਮਾ ਰਿਹਾ ਹੈ। ਸੋਧਤ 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 ਸੀਝਿਆ, ਗੁਰ ਪ੍ਰਸਾਦਿ ਸਭ ਬੂਝਿਆ। ਵਿਚਾਰਦਿਆਂ ਵਿਚਾਰਦਿਆਂ ਵਿਚਾਰ ਕੇ ਜਾਣਿਆ ਹੈ। ਗੁਰੂ ਦੀ ਕਿਰਪਾ ਨਾਲ ਉਸਨੇ ਸਾਰਾ ਸਿਧਾਂਤ ਸਮਝ ਲਿਆ ਹੈ। ਜਬ ਦੇਖਿਓ ਸਭ ਕਿਛ ਮੂਲ, ਨਾਨਕ ਸੋ ਸੂਖਮ ਸੋਈ ਸਥੂਲ। ਜਦ ਵੇਖਦਾ ਹਾਂ ਤਾਂ ਸਭ ਕੁਝ ਪਰਮਾਤਮਾ ਹੀ ਹੈ। ਇੰਨੀ ਨਿੱਕਾ ਹੈ ਤੇ ਉਹੀ ਵੱਡਾ ਹੈ, ਉਹੀ ਨਿੱਕਾ ਹੈ ਤੇ ਉਹੀ ਵੱਡਾ ਹੈ। ਨਹਿ ਕਿਛ ਜਨਮੇ ਨਹਿ ਕਿਛ ਮਰੇ। ਨਾ ਕੁਝ ਜੰਮਦਾ ਹੈ ਤੇ ਨਾ ਕੁਝ ਮਾਰ ਮਰਦਾ ਹੈ। ਆਪਣ ਚਲਤ ਆਪ ਹੀ ਕਰੇ। ਪ੍ਰਭੂ ਆਪਣੇ ਕੌਤਕ ਆਪ ਹੀ ਕਰਦਾ ਹੈ। ਆਵਨ ਜਾਵਨ ਦ੍ਰਿਸ਼ਟ ਅਨਦ੍ਰਿਸ਼ਟ, ਆਗਿਆਕਾਰੀ ਧਾਰੀ ਸਭ ਸ੍ਰਿਸ਼ਟ। ਆਉਣਾ ਜਾਣਾ, ਦਿਸਣ ਤੇ ਨਾ ਦਿਸਣ ਵਾਲੀ ਸਾਰੀ ਸ੍ਰਿਸ਼ਟੀ ਉਸਨੇ ਆਪਣੇ ਹੁਕਮ ਵਿੱਚ ਅੰਦਰ ਰੱਖੀ ਹੋਈ ਹੈ। ਆਪੇ ਆਪ ਸਗਲ ਮੈਂ ਆਪ, ਅਨਕ ਜੁਗਤ ਰਚ ਥਾਪ ਅਥਾਪ। ਉਹ ਆਪਣੇ ਆਪ ਵਿੱਚ ਅਤੇ ਸਭ ਵਿੱਚ ਹੀ ਆਪ ਹੀ ਹੈ। ਅਨੇਕ ਜੁਗਤੀਆਂ ਨਾਲ ਰਚਨਾ ਕਰਕੇ ਬਣਾਉਂਦਾ ਹੈ ਅਤੇ ਨਾਸ਼ ਕਰਦਾ ਹੈ। ਅਬਿਨਾਸੀ ਨਾਹੀ ਕਿਛ ਖੰਡ। ਉਹ ਨਾਸ਼ ਰਹਿਤ ਹੈ, ਉਸ ਦਾ ਕੁਝ ਨਾਸ਼ ਨਹੀਂ ਹੁੰਦਾ। ਧਾਰਨ ਧਾਰ ਰਹਿਓ ਬ੍ਰਹਮੰਡ, ਅਲਖ ਅਭੇਵ ਪੁਰਖ ਪ੍ਰਤਾਪ। ਅਲਖ ਅਭੇਵ ਪੁਰਖ ਪ੍ਰਤਾਪ। ਉਹ ਬ੍ਰਹਿਮੰਡ ਦੀ ਧਾਰਨਾ ਨੂੰ ਧਾਰ ਰਿਹਾ ਹੈ। ਸਰਬ ਵਿਆਪਕ ਤਾਂ ਪ੍ਰਾਪਤ ਸਮਝ ਪ੍ਰਤਾਪ ਸਮਝ ਜੋ ਭੇਤ ਤੋਂ ਪਰੇ ਹੈ। ਆਪ ਜਪਾਏ ਤਾਂ ਨਾਨਕ ਜਾਪ, ਜਿਨ ਪ੍ਰਭ ਜਾਤਾ ਤੂੰ ਸੋਭਾਵੰਤ। ਉਹ ਆਪ ਜਪਾਏ ਤਾਂ ਹੀ ਜਪਿਆ ਜਾਂਦਾ ਹੈ। ਜਿਸ ਨੇ ਪ੍ਰਭੂ ਨੂੰ ਜਾਣ ਲਿਆ ਹੈ, ਉਹ ਸੋਭਾ ਵਾਲਾ ਹੈ। ਸਗਲ ਸੰਸਾਰ ਉਧਰੇ ਤਿਨ ਮੰਤ, ਪ੍ਰਭ ਕੇ ਸੇਵਕ ਸਗਲ ਉਧਾਰਨ। ਸਾਰਾ ਸੰਸਾਰ ਉਸ ਨੇ ਉਪਦੇਸ਼ ਨਾਲ ਤਰਦਾ ਹੈ, ਉਸਦੇ ਉਪਦੇਸ਼ ਨਾਲ ਤਰਦਾ ਹੈ। ਪ੍ਰਭੂ ਦੇ ਸੇਵਕ ਸਭ ਦਾ ਉਧਾਰ ਕਰ ਦਿੰਦੇ ਹਨ। ਪ੍ਰਭ ਕੇ ਸੇਵਕ ਦੂਖ ਵਿਸਾਰਨ, ਆਪੇ ਮੇਲ ਲਏ ਕਿਰਪਾਲ। ਪ੍ਰਭੂ ਦੇ ਸੇਵਕ ਸਭ ਦਾ ਦੁੱਖ ਦੂਰ ਕਰ ਦਿੰਦੇ ਹਨ। ਉਹ ਕਿਰਪਾਲੂ ਹੈ, ਆਪੇ ਹੀ ਸੇਵਕਾਂ ਨੂੰ ਮੇਲ ਲੈਂਦਾ ਹੈ। ਗੁਰ ਕਾ ਸ਼ਬਦ ਜਪ ਪਏ ਨਿਹਾਲਾ, ਉਨ ਕੀ ਸੇਵਾ ਸੋਈ ਲਾਗੈ। ਗੁਰੂ ਦਾ ਸ਼ਬਦ ਜਪ ਕੇ ਨਿਹਾਲ ਹੋ ਗਏ ਹਨ, ਉਸ ਦੀ ਸੇਵਾ ਉਹੀ ਲੱਗਦਾ ਹੈ।
ਜਿਸ ਨੂੰ ਕਿਰਪਾ ਕਰੇ ਵਡਭਾਗੇ, ਨਾਮ ਜਪਤ ਪਾਵੇ ਬਿਸਰਾਮ। ਜਿਸ ਵੱਡੇ ਭਾਗਾਂ ਵਾਲੇ ਉੱਤੇ ਪ੍ਰਭੂ ਕਿਰਪਾ ਕਰਦਾ ਹੈ, ਉਹ ਨਾਮ ਜਪ ਕੇ ਸੁਖ ਪਾਉਂਦਾ ਹੈ। ਨਾਨਕ ਤਿਨ ਪੁਰਖ ਉਤਮ ਕਰ ਮਾਨ। ਗੁਰੂ ਜੀ ਉਹਨਾਂ ਪੁਰਸ਼ਾਂ ਨੂੰ ਉੱਤਮ ਕਰਕੇ ਜਾਣਦੇ ਹਨ। ਜੋ ਕਿਛ ਜੋ ਕਿਛ ਕਰੇ ਸੋ ਪ੍ਰਭ ਕੇ ਰੰਗ, ਸਦਾ ਸਦਾ ਬਸੇ ਹਰ ਸੰਗ। ਉਹ ਜੋ ਕੁਝ ਕਰਦੇ ਹਨ, ਪ੍ਰਭੂ ਦੇ ਰੰਗ ਵਿੱਚ ਰਹਿੰਦੇ ਹਨ। ਹਰੀ ਸਦਾ ਹੀ ਉਹਨਾਂ ਦੇ ਸੰਗ ਵਿੱਚ ਵਸਦਾ ਹੈ। ਸਹਿਜ ਸੁਭਾਇ ਹੋਵੇ ਸੋ ਹੋਏ, ਕਰਨੇ ਹਾਰ ਪਛਾਣੇ ਸੋਏ। ਜੋ ਹੋਣਾ ਹੈ ਉਹ ਸਹਿਜ ਸੁਭਾਏ ਹੁੰਦਾ ਹੈ। ਉਸ ਕਰਨ ਵਾਲੇ ਨੂੰ, ਪ੍ਰਭੂ ਨੂੰ ਹੀ ਜਾਣਦੇ ਹਨ। ਪ੍ਰਭੂ ਦਾ ਪ੍ਰਭੂ ਕਾ ਕੀਆ ਜਨ ਮੀਠ ਲਗਾਨਾ, ਜੈਸਾ ਸਾ ਤੈਸਾ ਦ੍ਰਿਸ਼ਟਾਨਾ। ਪ੍ਰਭੂ ਦਾ ਕੀਤਾ ਦਾਸਾਂ ਨੂੰ ਮਿੱਠਾ ਲੱਗਦਾ ਹੈ। ਜਿਹੋ ਜਿਹਾ ਉਹਨਾਂ ਨੂੰ ਉਹੋ ਜਿਹਾ ਦਿਸ ਆਉਂਦਾ ਹੈ। ਜਿਸ ਦੇ ਉਪਜੇ ਤਿਸ ਮਾਹਿ ਸਮਾਏ, ਓਏ ਸੁਖ ਨਿਧਾਨ ਊਨਹੁ ਬਨ ਆਏ। ਜਿਸ ਤੋਂ ਪੈਦਾ ਹੋਏ ਹਨ, ਉਸ ਦੀ ਹੀ ਸਮਾਏ ਰਹਿੰਦੇ ਹਨ, ਉਸ ਵਿੱਚ ਹੀ ਸਮਾਏ ਰਹਿੰਦੇ ਹਨ। ਉਹ ਉਹੇ ਸੁਖ ਨਿਧਾਨ ਉਹਨੂੰ ਬਨ ਆਏ। ਆਪਸ ਕੋ ਆਪ ਦੀਨੋ ਮਾਨ, ਨਾਨਕ ਪ੍ਰਭ ਜਨ ਏਕੋ ਜਾਨ। ਉਹ ਸੁੱਖਾਂ ਦਾ ਖਜ਼ਾਨਾ ਉਹਨਾਂ ਨੂੰ ਹੀ ਬਣ ਆਉਂਦਾ ਹੈ। ਆਪਣੇ ਆਪ ਨੂੰ ਉਸ ਨੇ ਆਪ ਹੀ ਮਾਨ ਦਿੱਤਾ ਹੈ। ਹੇ ਭਾਈ, ਪ੍ਰਭੂ ਤੇ ਉਸ ਦੇ ਦਾਸ ਨੂੰ ਇੱਕ ਹੀ ਜਾਣੋ। ਨਾਨਕ ਪ੍ਰਭ ਜਨ ਏਕੋ ਜਾਣ। ਹੇ ਭਾਈ, ਪ੍ਰਭੂ ਤੇ ਉਸਦੇ ਦਾਸ ਨੂੰ ਇੱਕ ਹੀ ਜਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਸਾਧ ਸੰਗਤ ਜੀ, ਪਵਿੱਤਰ ਸੁਖਮਨੀ ਸਾਹਿਬ ਜੀ ਚੌਦ੍ਹਵੀਂ ਅਸ਼ਟਪਦੀ ਦੀ ਵਿਆਖਿਆ ਕਰਦਿਆਂ ਬੇਅੰਤ ਬੇਅੰਤ ਭੁੱਲਾਂ ਹੋ ਗਈਆਂ ਹਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣਹਾਰ ਹਨ, ਸਾਧ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਭੁੱਲਾਂ ਚੁੱਕਾਂ ਦੀ ਮਾਫੀ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।